ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ ਰੱਖੇ। ਸੋ ਉਮੀਦ ਆ ਤੁਸੀਂ ਠੀਕ ਹੀ ਹੋਵੋਗੇ ਤੇ ਵਾਹਿਗੁਰੂ ਤੁਹਾਨੂੰ ਠੀਕ ਰੱਖੇ। ਤੇ ਕਈ ਮੈਨੂੰ ਕਮੈਂਟ ਕਰਦੇ ਆ ਤੁਹਾਡੇ ਟੀ-ਸ਼ਰਟ ਜੱਚਦੀ ਆ, ਕਈ ਮੈਨੂੰ ਕਮੈਂਟ ਕਰਦੇ ਆ ਤੁਹਾਡੇ ਪੰਜਾਬੀ ਸੂਟ ਜੱਚਦਾ। ਵੀਰੇ, ਮੈਨੂੰ ਇਹ ਚੀਜ਼ ਤੇ ਮੈਟਰ ਨਹੀਂ ਵੀ ਮੇਰੇ ਜੱਚਦਾ ਕੀ ਆ। ਪੰਜਾਬੀ ਸੂਟ ਆਪਣੀ ਜਗ੍ਹਾ ਸੋਹਣਾ ਲੱਗਦਾ। ਇਹ ਕੱਪੜੇ ਆਪਾਂ ਵੀ ਕੰਫਰਟੇਬਲ ਰਹਿਣ ਵਾਸਤੇ ਪਾ ਲੈਂਦੇ ਹਾਂ, ਘਰੇ ਕੰਮ ਕੁੰਮ ਕਰਦੇ ਹਾਂ ਵੀ ਵਧੀਆ ਲੱਗਦਾ ਹੈ ਨਾ, ਵੀ ਲੋਅਰ ਟੀ ਸ਼ਰਟ ਪਾ ਲੈਂਦੇ ਹਾਂ, ਵਧੀਆ ਲੱਗਦਾ ਕੰਮ। ਤੇ ਆਪਣਾ ਵਿਸ਼ਾ ਰਹੂਗਾ ਅੱਜ ਦਾ ਵੀ ਜ਼ਿੰਦਗੀ ਦਾ ਨਾਮ ਹੈ ਅੱਗੇ ਵਧਣਾ ਤੇ ਪਿੱਛੇ ਮੁੜ ਕੇ ਨਾ ਦੇਖੋ ਤੇ ਕੰਟਰੋਲ ਕਰੋ ਆਪਣੀ ਜ਼ਿੰਦਗੀ ਨੂੰ ਵੀ ਅੱਗੇ ਲੈ ਕੇ ਜਾਣ ਦਾ। ਜੇਕਰ ਤੁਸੀਂ ਪਿੱਛੇ ਲੈ ਕੇ ਆਉਂਗੇ, ਜ਼ਿੰਦਗੀ ਤੁਹਾਡੀ ਬਹੁਤ ਪਿੱਛੇ ਚੱਲ ਜਾਣੀ ਆ। ਤੇ ਉਹ ਬਹੁਤ ਭੈਣਾਂ ਮੈਨੂੰ ਫੋਨ ਕਰਦੀਆਂ, ਉਹਨਾਂ ਨੇ ਕਿਹਾ ਵੀ ਤੁਹਾਡੀਆਂ ਵੀਡੀਓ ਤੋਂ ਸਾਨੂੰ ਬਹੁਤ ਕੁਛ ਮੋਟੀਵੇਸ਼ਨ ਮਿਲਿਆ, ਅਸੀਂ ਵੀ ਸਟਰੋਂਗ ਹੋਏ ਹਾਂ। ਤਾਂ ਸਟਰੋਂਗ ਤਾਂ ਹੋਣਾ ਪੈਂਦਾ ਵੀ ਕੋਈ ਵੀ ਕੰਮ ਹੈ, ਕਿਸੇ ਵੀ ਚੀਜ਼, ਕੋਈ ਵੀ ਚੀਜ਼ ਆਪਾਂ ਨੂੰ ਤਪਾ ਰਹੀ ਆ ਹੈ ਨਾ, ਤਾਂ ਆਪਾਂ ਨੂੰ ਉਹਦੇ ਲਈ ਸਟਰੋਂਗ ਬਣਨਾ ਪੈਂਦਾ। ਕੁਛ ਤਾਂ ਆਪਾਂ ਨੂੰ ਸਮਾਂ ਬਣਾ ਦਿੰਦਾ ਅਤੇ ਕੁਛ ਆਪਣੀ ਸੋਚ ਬਣਾ ਦਿੰਦੀ ਹੈ, ਡਬਲ ਡਬਲ ਆ ਜਾਂਦਾ। ਪਰ ਇਹ ਗੱਲਾਂ ਕੁਛ ਕੁਛ ਮੈਟਰ ਕਰਦੀਆਂ ਵੀ ਤੁਸੀਂ ਕੀ ਕਰਦੇ ਹੋ, ਕੀ ਸੋਚ ਆ ਤੁਹਾਡੀ, ਕੀ ਕਰਨਾ ਚਾਹੁੰਦੇ ਹੋ। ਇਹ ਹੈ, ਮੈਂ ਕਰਨਾ ਚਾਹੁੰਦੀ ਹਾਂ ਵੀ ਮੈਂ ਜ਼ਿੰਦਗੀ ਦੇ ਵਿੱਚ, ਮੇਰਾ ਏਮ ਆ ਵੀ ਮੈਂ ਜ਼ਿੰਦਗੀ ਦੇ ਵਿੱਚ ਹੁਣ ਜਿਹੜੇ ਮੇਰੇ ਸੁਪਨੇ ਅਧੂਰੇ ਆ, ਉਹ ਸਾਰੇ ਪੂਰੇ ਕਰਨੇ ਆ। ਕੁਛ ਸੁਪਨੇ ਹੁੰਦੇ ਜਿਨ੍ਹਾਂ 'ਤੇ ਆਪਣਾ ਜ਼ੋਰ ਨਹੀਂ ਹੁੰਦਾ ਹੈ ਨਾ, ਵੀ ਉਹ ਆਪਾਂ ਨਾ ਚਾਹ ਕੇ ਵੀ ਪੂਰੇ ਨਹੀਂ ਕਰ ਸਕਦੇ। ਉਹ ਸੁਪਨੇ ਆਪਣੇ ਸੁਪਨੇ ਰਹਿ ਜਾਂਦੇ, ਪਰ ਉਹ ਕੁਛ ਕੁ ਹੁੰਦੇ ਆ, ਜ਼ਿਆਦਾ ਨਹੀਂ ਹੁੰਦੇ। ਜਿਵੇਂ ਮੇਰੇ ਹੁਣ ਇੱਕ ਦੋ ਸੁਪਨੇ ਆ, ਮੇਰਾ ਏਮ ਆ, ਉਹ ਮੈਂ ਪੂਰੇ ਕਰਨੇ ਆ। ਵੀ ਜਿੱਦਾਂ ਕਿ ਵੀ ਆਪਦਾ ਘਰ ਆ ਜਿਹੜਾ, ਉਹਨੂੰ ਮਾੜਾ ਮੋਟਾ ਮੋਡੀਫਾਈ ਕਰਾ ਕੇ ਇਹਨੂੰ ਸੋਹਣਾ ਬਣਾਵਾਂ ਤੇ ਗੱਡੀ ਲੈ ਲਈਏ ਹੈ ਨਾ। ਬਸ ਇਹ ਮੇਰੇ ਸੁਪਨੇ ਆ। ਤੇ ਉਦੋਂ ਬਾਅਦ ਬੱਚਿਆਂ ਦੇ ਵਿਆਹ ਵੂਹ ਚੱਲ ਪੈਣਗੇ, ਫਿਰ ਵੇਖਦੇ ਹਾਂ ਕਿੱਥੇ ਲੈ ਜਾਂਦੀ ਹੈ ਜ਼ਿੰਦਗੀ, ਕਿੱਥੇ ਲੈ ਜਾਂਦੀ ਹੈ ਕਿਸਮਤ। ਪਰ ਮੇਰਾ ਇੱਕ ਸ਼ੌਂਕ ਹੈ ਵੀ ਮੈਂ ਅੰਮ੍ਰਿਤਸਰ ਦੇ ਵਿੱਚ ਇੱਕ ਛੋਟਾ ਜਿਹਾ ਰੂਮ ਲਵਾਂ ਆਪਦੇ ਪੈਸਿਆਂ ਦਾ, ਜਾਣੀ ਕਿ ਵੀ ਕਿਤੇ ਮਿਲ ਜੇ ਇੱਕ ਛੋਟਾ ਜਿਹਾ ਰੂਮ ਜਾਂ ਘਰ ਛੋਟਾ ਜਿਹਾ ਹੋਵੇ, ਵੀ ਮੈਂ ਉਹ ਨਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਾ ਕੇ ਮੁੱਲ ਲਵਾਂ ਆਪਦਾ, ਵੀ ਮੈਂ ਗੁਰੂ ਦੀ ਸੇਵਾ ਕਰਾਂ। ਵੀ ਮੇਰਾ ਇਹ ਏਮ ਆ ਵੀ ਉੱਥੇ 24 ਘੰਟੇ ਆਪਾਂ ਕਹਿ ਦਿੰਦੇ ਨਾ ਵੀ ਲੋਕ ਆਉਂਦੇ ਆ ਹੈ ਨਾ, ਸੰਗਤ ਆਉਂਦੀ ਆ, ਉੱਥੇ ਜੀਅ ਲੱਗਿਆ ਰਹਿੰਦਾ, ਉੱਥੇ ਕੋਈ ਰੋਕ ਨਹੀਂ ਟੋਕ ਨਹੀਂ। ਤੇ ਮੇਰੇ ਬੱਚੇ ਤਾਂ ਜੀ ਕੁੱਲ ਮਿਲਾ ਕੇ ਚੰਡੀਗੜ੍ਹ ਹੀ ਸ਼ਿਫਟ ਹੋਣਗੇ ਦੋਨੇ, ਕਿਉਂਕਿ ਬੇਟੀ ਤਾਂ ਇੱਥੇ ਆਉਂਦੀ ਹੋਈ ਨਹੀਂ, ਉਹਨੇ ਤਾਂ ਰਹਿਣਾ ਹੀ ਚੰਡੀਗੜ੍ਹ ਆ। ਉਹ ਤਾਂ ਕਹਿੰਦੀ ਵੀ ਮੈਂ ਆਪਦੀ ਕੰਪਨੀ ਰਾਹੀਂ ਫਲੈਟ ਲੈਣਾ ਹੈ ਨਾ, ਤੇ ਉਹ ਸ਼ਾਇਦ ਦੀਪੂ ਨੂੰ ਵੀ ਉੱਥੇ ਹੀ ਰੱਖੂਗੀ। ਮੈਨੂੰ ਲੱਗਦਾ ਵੀ ਉਹ ਦੋਨੇ ਬੱਚੇ ਚੰਡੀਗੜ੍ਹ ਸੈੱਟ ਹੋਣਗੇ। ਤੇ ਮੈਂ ਵੀ ਚਾਹੁੰਦੀ ਹਾਂ ਵੀ ਉਹ ਚੱਲ ਵਧੀਆ ਸ਼ਹਿਰ 'ਚ ਜਾ ਕੇ ਸੈੱਟ ਹੋ ਜਾਣ ਦੋਨੇ ਭੈਣ। ਉਹ ਤਾਂ ਕੁੜੀ ਤਾਂ ਸੈੱਟ ਹੈਗੀ ਆ ਉੱਥੇ, ਵੀ ਚੱਲ ਦੀਪੂ ਵੀ ਆਪਦਾ ਵੀ ਜਦੋਂ ਲਾਅ ਕੰਪਲੀਟ ਹੋ ਗਿਆ ਉਹਦਾ, ਤੇ ਉਹ ਵੀ ਆਪਦੀ ਟ੍ਰੇਨਿੰਗ ਵਗੈਰਾ ਉੱਥੇ ਚੰਡੀਗੜ੍ਹ ਲਵਾ ਲੂ, ਕਿਉਂਕਿ ਮਾਤਾ ਭਰਪੂਰ ਕੌਰ ਜੀ ਨੇ, ਜਿਨ੍ਹਾਂ ਨੇ ਮੈਨੂੰ ਆਪਣੀ ਬੇਟੀ ਮੰਨਿਆ, ਕੈਨੇਡਾ 'ਚ ਰਹਿੰਦੇ ਆ। ਉਹ ਕਹਿੰਦੇ ਸਾਡੇ ਚੰਡੀਗੜ੍ਹ ਦੇ ਵਿੱਚ ਬਹੁਤ ਰਿਲੇਸ਼ਨ ਹੈ, ਬਹੁਤ ਅਸੀਂ ਵਧੀਆ ਟੋਪਰ ਦੇ ਵਕੀਲਾਂ ਨੂੰ ਜਾਣਦੇ ਹਾਂ, ਵੀ ਜਿੱਥੇ ਤੁਸੀਂ ਦੀਪੂ ਦੀ ਟ੍ਰੇਨਿੰਗ ਲਵਾਉਣੀ ਹੋਈ ਆਪਾਂ ਪੁੱਛ ਲਵਾਂਗੇ, ਵੀ ਅਸੀਂ ਕਾਫੀ ਵਕੀਲਾਂ ਨੂੰ ਜਾਣਦੇ ਹਾਂ, ਚੰਗੇ ਚੰਗਿਆਂ ਨੂੰ। ਫਿਰ ਮੇਰੀ ਇਹੀ ਸੋਚ ਆ ਵੀ ਆਪਾਂ ਦੀਪੂ ਦੀ ਟ੍ਰੇਨਿੰਗ ਚੰਡੀਗੜ੍ਹ ਲਵਾਈਏ ਮਾਤਾ ਨੂੰ ਕਹਿ ਕੇ, ਕਿਉਂਕਿ ਜਿਹੜੀ ਮਾਤਾ ਗਈ ਉਹਦੇ ਬੱਚਿਆਂ ਦੇ ਵੀ ਕਾਫੀ ਵੱਡੇ ਅਹੁਦੇ ਆ, ਕੋਈ ਕਰਨਲ ਹੈ, ਕੋਈ ਜਰਨਲ ਹੈ, ਕੋਈ ਕੁਛ ਹੈ। ਆਪ ਵੀ ਜਿਹੜੇ ਮਤਲਬ ਮਾਤਾ ਜੀ ਦੇ ਹਸਬੈਂਡ ਸੀ, ਉਹ ਵੀ ਬ੍ਰਿਗੇਡੀਅਰ ਸੀਗੇ ਫੌਜ ਵਿੱਚ, ਕਾਫੀ ਵਧੀਆ ਅਹੁਦਾ ਉਹਨਾਂ ਦਾ। ਬਸ ਉਹ ਮਾਤਾ ਮੈਨੂੰ ਪਿਆਰ ਕਰਦੇ, ਮੇਰੇ ਲਈ ਕਾਫੀ ਹੈ। ਬਹੁਤ ਪਿਆਰ ਕਰਦੇ ਆ ਮਾਤਾ ਭਰਪੂਰ ਜੀ ਮੈਨੂੰ ਬਹੁਤ ਜ਼ਿਆਦਾ। ਦਿਲੋਂ ਦਿਲੋਂ ਧੰਨਵਾਦ ਉਹਨਾਂ ਮਾਤਾ ਦਾ ਵੀ, ਉਹ ਮੈਨੂੰ ਸਹਾਰਾ ਦੇ ਕੇ ਰੱਖਦੇ ਆ। ਉਹ ਹਰ ਇੱਕ ਚੀਜ਼ 'ਚ ਮੇਰਾ ਸਹਾਰਾ ਦਿੰਦੇ ਆ, ਮੇਰਾ ਹੌਸਲਾ ਬਣਾਉਂਦੇ ਆ, ਅਤੇ ਫਿਰ ਮੈਂ ਡੋਲਦੀ ਵੀ ਨਹੀਂ, ਵੀ ਮੇਰੇ ਜਦੋਂ ਯਾਦ ਆ ਜਾਂਦਾ ਵੀ ਮਾਤਾ ਮੇਰੇ ਨਾਲ ਨੇ, ਹੈ ਨਾ। ਅਤੇ ਇਕੱਲੀ ਲੇਡੀਜ਼ ਨੂੰ ਥੋੜ੍ਹੀਆਂ ਜਿਹੀਆਂ ਔਖੀਆਂ ਹੋ ਜਾਂਦੀਆਂ ਇਹ ਗੱਲਾਂ, ਵੀ ਜਦੋਂ ਜਿਹੜੀ ਲੇਡੀ ਸਿੰਗਲ ਹੋਵੇ ਇਹਨਾਂ ਨੂੰ ਥੋੜ੍ਹਾ ਔਖਾ ਹੋ ਜਾਂਦਾ ਵੀ ਹਰ ਇੱਕ ਫੈਸਲਾ ਲੈਣਾ ਬਹੁਤ ਔਖਾ ਹੁੰਦਾ ਵੀਰੇ, ਕਿਉਂਕਿ ਕਈ ਵਾਰੀ ਆਪਣੇ ਤੋਂ ਫੈਸਲਾ ਗਲਤ ਵੀ ਹੋ ਜਾਂਦਾ ਕੋਈ, ਹੈ ਨਾ। ਆਪਾਂ ਜ਼ਿੰਦਗੀ 'ਚ ਗਲਤੀ ਵੀ ਅਸੀਂ ਕਰ ਲੈਂਦੇ ਹਾਂ ਨਾ, ਵੀ ਉਹ ਸੁਧਾਰਨ ਵਾਲੀ ਵੀ ਨਹੀਂ ਹੁੰਦੀ। ਅਤੇ ਕਈ ਵਾਰੀ ਆਪਾਂ ਫੈਸਲੇ ਚੰਗੇ ਵੀ ਲੈ ਲੈਂਦੇ ਹਾਂ, ਵੀ ਚੰਗੇ ਫੈਸਲੇ ਲੈ ਕੇ ਆਪਾਂ ਆਪਣੀ ਲਾਈਫ ਨੂੰ ਅੱਗੇ ਵਧਾ ਲੈਂਦੇ ਹਾਂ। ਸੋ ਅੱਜ ਦਾ ਵਿਸ਼ਾ ਮੇਰਾ ਇਹੀ ਆ ਵੀ ਸਾਰਾ ਕੁਝ ਛੱਡ ਕੇ, ਹੈ ਨਾ, ਜ਼ਿੰਦਗੀ 'ਚ ਅੱਗੇ ਵਧੋ। ਕੁਛ ਕੁ ਗੱਲ ਆਪਾਂ ਨੂੰ ਛੱਡ ਕੇ ਅੱਗੇ ਵਧਣ 'ਚ ਹੀ ਆਪਣੀ ਭਲਾਈ ਹੁੰਦੀ ਹੈ। ਜੇ ਆਪਾਂ ਉੱਥੇ ਅੜ ਜਾਵਾਂਗੇ ਤਾਂ ਆਪਣਾ ਡੈਮੇਜ, ਜਾਣੀ ਕਿ ਨੁਕਸਾਨ ਹੀ ਹੋਣਾ ਗਾ। ਸੋ ਮੈਂ ਵੀ ਅੱਜ ਤੋਂ ਬਾਅਦ ਆਪਣੇ ਆਪ ਨਾਲ ਇੱਕ ਪ੍ਰਣ ਕਰਦੀ ਹਾਂ ਵੀ ਮੈਂ ਮਸਤ ਰਹੂੰਗੀ, ਮੈਂ ਟੈਨਸ਼ਨ ਨਹੀਂ ਲੈਣੀ ਅੱਜ ਤੋਂ ਬਾਅਦ, ਵੀ ਛੱਡੀਆਂ ਟੈਨਸ਼ਨਾਂ ਲੈਣੀਆਂ। ਟੈਨਸ਼ਨਾਂ ਲੈ ਕੇ ਇੱਕ ਗੱਲ ਤਾਂ ਮੇਰੀ ਤੁਸੀਂ ਯਾਦ ਰੱਖਿਓ, ਟੈਨਸ਼ਨਾਂ ਲੈ ਕੇ ਕੁਛ ਨਹੀਂ ਬਣਦਾ। ਮੈਂ ਬਹੁਤ ਟੈਨਸ਼ਨਾਂ ਲੈ ਕੇ ਦੇਖ ਲਈਆਂ, ਵਾਧੂ ਟੈਨਸ਼ਨਾਂ ਲੈ ਕੇ ਦੇਖ ਲਈਆਂ, ਕੁਛ ਨਹੀਂ ਬਣਦਾ। ਟੈਨਸ਼ਨਾਂ ਨਾ ਲਿਆ ਕਰੋ। ਜੋ ਹੋਣਾ ਤੁਹਾਡੀ ਤਕਦੀਰ 'ਚ ਹੋ ਕੇ ਰਹਿਣਾ। ਜੋ ਤੁਹਾਡਾ ਤੁਹਾਡੇ ਕੋਲੇ ਚੱਲ ਕੇ ਆਊਗਾ, ਜੋ ਤੁਹਾਡਾ ਹੈ ਨਹੀਂ ਉਹ ਤੁਹਾਡੇ ਹੱਥਾਂ 'ਚ ਆ ਕੇ ਤੁਹਾਡੇ ਜਮਾਂ ਐਨ ਕੋਲੇ ਰਹਿ ਕੇ ਵੀ ਤੁਹਾਡੇ ਕੋਲੋਂ ਨਿਕਲ ਜਾਊਗਾ, ਹੈ ਨਾ। ਇਹ ਸੱਚਾਈ ਹੈ ਅਤੇ ਸੱਚਾਈ ਤੋਂ ਆਪਾਂ ਭੱਜ ਨਹੀਂ ਸਕਦੇ। ਅਤੇ ਤੁਸੀਂ ਭੈਣਾਂ ਕਹਿੰਦੀਆਂ ਸੀ ਮੋਟੀਵੇਸ਼ਨ, ਮੋਟੀਵੇਸ਼ਨ ਤਾਂ ਵੀਰੇ ਮੇਰੀ ਇਹੋ ਹੀ ਆ, ਹੈ ਨਾ, ਵੀ ਮੈਂ ਜੋ ਫੇਸ ਕਰਦੀ ਹਾਂ ਤੁਹਾਡੇ ਨਾਲ ਸ਼ੇਅਰ ਕਰ ਲੈਂਦੀ ਹਾਂ, ਹੈ ਨਾ। ਮੈਂ ਅੱਗੇ ਵਧੂੰਗੀ, ਤੁਸੀਂ ਵੀ ਵਧੋ, ਹੈ ਨਾ। ਪਿੱਛੇ ਮੁੜ ਕੇ ਦੇਖੋਗੇ ਤਾਂ ਤੁਹਾਨੂੰ ਦਰਦ ਦਿਸਣਗੇ। ਦਰਦਾਂ 'ਚ ਵੜ ਕੇ ਤੁਸੀਂ ਕੀ ਕਰ ਲਓਗੇ, ਹੈ ਨਾ? ਕੀ ਕਰ ਲਓਗੇ? ਜਿਹੜੀਆਂ ਚੀਜ਼ਾਂ ਤੁਹਾਡੇ ਹੱਥ 'ਚ ਨਹੀਂ, ਤੁਸੀਂ ਕਿੱਥੋਂ ਕਰ ਲਓਗੇ, ਹੈ ਨਾ? ਧੱਕੇ ਨਾਲ ਤੁਸੀਂ ਕਿਸੇ ਨੂੰ ਪਿਆਰ ਨਹੀਂ ਕਰ ਸਕਦੇ, ਧੱਕੇ ਨਾਲ ਤੁਸੀਂ ਕਿਸੇ ਨੂੰ ਪਾ ਨਹੀਂ ਸਕਦੇ, ਹੈ ਨਾ। ਤੁਸੀਂ ਹਰ ਇੱਕ ਕੋਸ਼ਿਸ਼ ਕਰ ਲਿਓ, ਹੈ ਨਾ, ਜਿਸ ਇਨਸਾਨ ਨੇ ਤੁਹਾਡੇ ਕੋਲੋਂ ਜਾਣਾ ਉਹ ਜਾ ਕੇ ਰਹੂਗਾ, ਹੈ ਨਾ, ਅਤੇ ਜੋ ਇਨਸਾਨ ਨੇ ਤੁਹਾਡੇ ਕੋਲੇ ਆਉਣਾ ਉਹ ਆ ਕੇ ਰਹੂਗਾ, ਹੈ ਨਾ। ਮੈਂ ਕਹਿੰਦੀ ਜ਼ਿੰਦਗੀ 'ਚ ਅੱਗੇ ਵਧੋ, ਕੁਛ ਨਵਾਂ ਕਰੋ, ਕੁਛ ਨਾ ਕੁਛ ਜ਼ਰੂਰ ਐਸਾ ਨਵਾਂ ਕਰੋ ਵੀ ਜਿਹੜਾ ਤੁਹਾਨੂੰ ਸੰਤੁਸ਼ਟੀ ਦੇਵੇ, ਵੀ ਅੱਛਾ ਲੱਗੇ ਵੀ ਹਾਂ ਮੈਂ ਕੁਛ ਨਵਾਂ ਕੀਤਾ, ਹੈ ਨਾ। ਇਹ ਜ਼ਿੰਦਗੀ ਆ। ਮਰਨ ਵਾਲੇ ਮਰ ਜਾਂਦੇ, ਆਪਾਂ ਉਹਨਾਂ ਨਾਲ ਕਦੇ ਮਰੇ ਨਹੀਂ ਹੈਗੇ, ਗੱਲ ਸੱਚ ਆ, ਹੈ ਨਾ। ਪਰ ਉਹਨਾਂ ਦੀਆਂ ਯਾਦਾਂ ਰਹਿ ਜਾਂਦੀਆਂ, ਯਾਦਾਂ ਰਹਿ ਜਾਂਦੀਆਂ ਚੰਗੇ ਬੰਦਿਆਂ ਦੀਆਂ। ਜੇ ਕੋਈ ਤੁਹਾਨੂੰ ਦੁੱਖ ਦੇ ਕੇ ਗਿਆ, ਤੁਸੀਂ ਉਹਦੀਆਂ ਯਾਦਾਂ ਵੀ ਨਹੀਂ ਯਾਦ ਕਰਦੇ, ਅਤੇ ਯਾਦਾਂ ਉਹਨਾਂ ਦੀਆਂ ਰਹਿੰਦੀਆਂ ਤੁਹਾਡੇ ਦਿਲ 'ਚ ਜਿਨ੍ਹਾਂ ਨੇ ਤੁਹਾਨੂੰ ਬਹੁਤ ਪਿਆਰ ਕੀਤਾ ਹੁੰਦਾ, ਅਤੇ ਯਾਦਾਂ ਦੇ ਸਹਾਰੇ ਦੁਨੀਆ ਕਾਇਮ ਹੈ। ਸੋ ਮੇਰਾ ਤਾਂ ਤੁਹਾਨੂੰ ਇਹੀ ਕਹਿਣਾ, ਅੱਗੇ ਤੁਹਾਡੀ ਮਰਜ਼ੀ ਆ, ਵੀ ਜ਼ਿੰਦਗੀ ਦੇ ਵਿੱਚ ਸਾਰੇ ਦੁੱਖ ਤਕਲੀਫ ਕੱਟ ਲਓ, ਕੱਟ ਕੇ ਅੱਗੇ ਵਧੋ। ਔਖੇ ਬਹੁਤ ਆ ਕੱਟਣੇ। ਤੁਹਾਨੂੰ ਲੱਗਦਾ ਹੋਣਾ ਵੀ ਬੜੇ ਆਸਾਨ ਨਾਲ ਕਹਿ ਦਿੰਦੀ ਹੈ। ਨਹੀਂ, ਮੈਨੂੰ ਪਤਾ ਹੈ ਵੀ ਦੁੱਖਾਂ 'ਚੋਂ ਨਿਕਲਣਾ ਕੋਈ ਸੌਖੀ ਗੱਲ ਨਹੀਂ, ਪਰ ਨਿਕਲਣਾ ਪੈਂਦਾ ਵੀਰੇ। ਮੰਨ ਲਓ ਤੁਸੀਂ ਕਿਸੇ ਚੀਜ਼ ਲਈ ਰੋਈ ਜਾਓਗੇ, ਰੋਈ ਜਾਓਗੇ, ਪਿੱਟੀ ਜਾਓਗੇ, ਬਹੁਤ ਪਿੱਟੋਗੇ, ਬਹੁਤ ਪਿੱਟੋਗੇ, ਉਹ ਚੀਜ਼ ਤੁਹਾਨੂੰ ਫਿਰ ਵੀ ਨਹੀਂ ਮਿਲਦੀ, ਨਹੀਂ ਮਿਲਦੀ ਜੇ ਤੁਹਾਡੇ ਕਰਮਾਂ 'ਚ ਹੈ ਨਹੀਂ। ਸੋ ਥੋੜ੍ਹਾ ਬਹੁਤਾ ਰੱਬ 'ਤੇ ਬਲੀਵ ਕਰੋ। ਅਤੇ ਦੋ ਕੁ ਗੱਲਾਂ ਦਾ ਤਾਂ ਤੁਹਾਨੂੰ ਪਤਾ ਹੀ ਹੈ, ਤੁਸੀਂ ਸਮਝਦਾਰ ਹੋ ਵੀ ਦੁਨੀਆ ਦੇ ਵਿੱਚ ਪਿਆਰ ਖਤਮ ਹੋ ਚੁੱਕਿਆ, ਰਿਸ਼ਤੇ ਖਤਮ ਹੋ ਚੁੱਕੇ ਆ। ਇਹ ਚੀਜ਼ਾਂ ਤਾਂ ਤੁਹਾਨੂੰ ਪਤਾ, ਮੈਨੂੰ ਦੱਸਣ ਦੀ ਵਾਰ-ਵਾਰ ਲੋੜ ਨਹੀਂ। ਪਿਆਰ ਉੱਥੇ ਰਹਿ ਗਿਆ ਜਿੱਥੇ ਪੈਸਾ ਹੈ, ਜਿੱਥੇ ਰੁਤਬਾ ਹੈ। ਨਹੀਂ ਪਿਆਰ ਦੀ ਕੋਈ ਵੈਲਿਊ ਨਹੀਂ, ਕੋਈ ਕੀਮਤ ਨਹੀਂ। ਪਿਆਰਾਂ ਦੀ ਕੀਮਤ ਪਹਿਲਾਂ ਵਾਲੇ ਜ਼ਮਾਨੇ 'ਚ ਪੈਂਦੀ ਸੀ, ਹੁਣ ਨਹੀਂ ਪੈਂਦੀ। ਹੁਣ ਤਾਂ ਦੁਨੀਆ ਦਾ ਖੂਨ ਸਫੇਦ ਹੋ ਚੁੱਕਿਆ। ਤੁਹਾਡੇ ਸਾਹਮਣੇ ਜੇ ਕੋਈ ਬੰਦਾ ਮਰ ਜੇ, ਸ਼ਾਇਦ ਕੋਈ ਬੰਦਾ ਨਹੀਂ ਫੀਲ ਕਰੂਗਾ, ਉਹ ਕਹੂਗਾ ਬਸ ਮਰ ਗਿਆ, ਖਤਮ ਹੈ। ਅਤੇ ਉਹ ਸ਼ਾਇਦ ਹੋ ਸਕਦਾ ਤੁਹਾਡੀ ਮੌਤ 'ਤੇ ਵੀ ਨਾ ਖੜ੍ਹੇ, ਅਗਲਾ ਕਹਿੰਦਾ ਸੌ ਸਵਾਲ ਖੜ੍ਹੇ ਹੋਣਗੇ, ਪੁੱਛਣਗੇ, ਉੱਡ ਜਾਓ ਇੱਥੋਂ, ਹੈ ਨਾ। ਸੋ ਸਾਥ ਤਾਂ ਵੀਰੇ ਅੱਜ ਕੱਲ੍ਹ 100 'ਚੋਂ 10% ਆ ਜਿਹੜੇ ਜਾਨ ਦੇ ਕੇ ਵੀ ਸਾਥ ਦਿੰਦੇ ਆ ਤੁਹਾਡਾ, ਹੈ ਨਾ। ਅਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਤੁਹਾਡੇ ਸਾਰਿਆਂ ਦੇ ਰਿਸ਼ਤਿਆਂ 'ਚ ਹੀ ਦਰਾੜਾਂ ਚੱਲ ਰਹੀਆਂ ਹੁੰਦੀਆਂ, ਕਿਸੇ ਦੀ ਕਿਸੇ ਪ੍ਰਤੀ, ਕਿਸੇ ਦੀ ਕਿਸੇ ਪ੍ਰਤੀ, ਕੋਈ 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 ਕੋਈ, ਹੈ ਨਾ। ਅਤੇ ਮੈਂ ਕਹਿੰਦੀ ਹਾਂ ਰੋਣਾ ਛੱਡੋ। ਰੋਣਾ ਕਿਉਂ ਛੱਡੋ? ਵੀ ਜੇ ਤੁਹਾਡੇ ਕਰਮਾਂ 'ਚ ਸੁੱਖ ਹੈ ਨਹੀਂ, ਤੁਹਾਨੂੰ ਮਿਲਦਾ ਨਹੀਂ। ਜੇ ਤੁਹਾਡੇ ਕਰਮਾਂ 'ਚ ਕੋਈ ਪੈਸਾ ਹੈ ਨਹੀਂ, ਉਹ ਵੀ ਤੁਹਾਨੂੰ ਨਹੀਂ ਮਿਲਦਾ। ਪਰ ਹਾਂ, ਜੇ ਪਰਮਾਤਮਾ ਚਾਹੇ ਸਭ ਕੁਝ ਕਰ ਸਕਦਾ। ਹਾਂ, ਮੈਂ ਵੀ ਕਹਿੰਦੀ ਹਾਂ ਵੀ ਮੈਂ ਵੀ ਸਬਰ ਕਰਨਾ ਥੋੜ੍ਹਾ ਸਿੱਖੀ ਹਾਂ, ਤੁਸੀਂ ਵੀ ਸਿੱਖੋ। ਵੀ ਜੇ ਤੁਸੀਂ ਪਰਮਾਤਮਾ 'ਤੇ ਡੋਰੀਆਂ ਰੱਖ ਲਈਆਂ, ਵਾਹਿਗੁਰੂ 'ਤੇ ਡੋਰੀਆਂ ਰੱਖ ਲਈਆਂ, ਇੱਕ ਦਿਨ ਐਸਾ ਆਊਗਾ ਵੀ ਤੁਹਾਡੇ ਨਾਲ ਕਰਨ ਵਾਲੇ ਪਛਤਾਉਣਗੇ। ਇਹ ਮੇਰਾ ਮੰਨਣਾ ਵੀ ਜਿਹਨੇ ਤੁਹਾਡੇ ਨਾਲ ਕੀਤੀਆਂ ਹੋਣਗੀਆਂ ਉਹ ਪਛਤਾਉਣਗੇ। ਸਮਾਂ ਲੱਗਦਾ ਸਮੇਂ ਦੇ ਅਨੁਸਾਰ, ਹੈ ਨਾ, ਹਰ ਇੱਕ ਬੰਦੇ ਨੂੰ ਤਕਲੀਫ ਆਉਂਦੀ ਹੈ ਇੱਥੇ। ਠੀਕ ਆ, ਕੁਛ ਬੰਦੇ ਜਜ਼ਬਾਤਾਂ ਦੇ ਵਿੱਚ ਉੱਠ ਕੇ, ਜ਼ਿਆਦਾ ਉੱਠ ਕੇ ਅਤੇ ਉਹ ਸਮਝ ਲੈਂਦੇ ਆ ਵੀ ਅਸੀਂ ਇਹ ਤੋਂ ਕੁਛ ਨਹੀਂ ਲੈਣਾ, ਹੈ ਨਾ। ਅਤੇ ਜਿਹੜੇ ਨੂੰ ਫਰਕ ਪਿਆ ਹੁੰਦਾ, ਉਹ ਰੋ ਰਿਹਾ ਹੁੰਦਾ, ਉਹ ਬਿਲਕ ਰਿਹਾ ਹੁੰਦਾ, ਉਹ ਉਹਦੇ ਅੱਗੇ ਲੇਲੜੀਆਂ ਕੱਢਦਾ ਵੀ ਮੈਂ ਯਾਰ ਮੈਂ ਦੁਖੀ ਹਾਂ, ਤੂੰ ਮੇਰੀ ਫੀਲਿੰਗ ਸਮਝ, ਯਾਰ ਮੈਂ ਨਹੀਂ ਕਰ ਸਕਦਾ, ਮੈਂ ਨਹੀਂ ਕਰ ਸਕਦਾ, ਹੈ ਨਾ। ਉਸ ਟਾਈਮ ਉਹਨਾਂ ਦੀਆਂ ਜਿਹੜੀਆਂ ਲੇਲੜੀਆਂ ਕੱਢੀਆਂ ਹੁੰਦੀਆਂ, ਉਹਨਾਂ ਦੀ ਕੀਮਤ ਜ਼ੀਰੋ ਹੁੰਦੀ ਆ, ਠੀਕ ਹੈ ਜੀ। ਪਰ ਸਮਾਂ ਐਸੀ ਚੀਜ਼ ਹੈ, ਸਮਾਂ ਐਸੀ ਤਕੜੀ ਚੀਜ਼ ਆ ਵੀ ਸਮਾਂ ਹਰ ਇੱਕ ਨੂੰ, ਉਹ ਕਹਿੰਦੇ ਹੁੰਦੇ ਕਿ ਊਠ ਪਹਾੜ ਦੇ ਥੱਲੇ ਆ ਜਾਂਦਾ। ਅਤੇ ਸਮਾਂ ਐਸੀ ਚੀਜ਼ ਹੈ ਵੀਰੇ, ਦੁਨੀਆ ਗੋਲ ਹੈ, ਹਰ ਇੱਕ ਬੰਦਾ ਉਹ ਸਿਚੁਏਸ਼ਨ 'ਚ ਆ ਜਾਂਦਾ ਜਿਹਦੇ ਵਿੱਚ ਤੁਹਾਨੂੰ ਖੜ੍ਹਾ ਕੀਤਾ ਹੁੰਦਾ। ਜਿਹੜੀ ਕਚਹਿਰੀ 'ਚ ਇੱਕ ਦਿਨ ਤੁਸੀਂ ਖੜ੍ਹੇ ਹੋ ਕੇ ਦਰਦ ਝੱਲ ਰਹੇ ਹੁੰਦੇ ਹੋ, ਤਕਲੀਫਾਂ 'ਚੋਂ ਗੁਜ਼ਰ ਰਹੇ ਹੁੰਦੇ ਹੋ, ਤੁਹਾਡੇ ਦਰਦ ਤੁਹਾਨੂੰ ਅੰਦਰੋਂ ਅੰਦਰੀ ਖਾ ਰਹੇ ਹੁੰਦੇ, ਤੁਸੀਂ ਕੱਢਣ ਦੀ ਵੀ ਕੋਸ਼ਿਸ਼ ਕਰਦੇ ਹੋ, ਰੋਂਦੇ ਹੋ, ਅਗਲੇ ਨਾਲ ਲੜਦੇ ਹੋ, ਅਗਲੇ ਨੂੰ ਮੰਦਾ ਚੰਗਾ ਵੀ ਬੋਲਦੇ ਹੋ, ਕਿਉਂਕਿ ਤੁਹਾਡੇ ਤੋਂ ਗੁੱਸੇ 'ਤੇ ਕੰਟਰੋਲ ਨਹੀਂ ਹੁੰਦਾ। ਖਾਸ ਕਰ ਉਹ ਬੰਦੇ ਤਾਂ ਕੰਟਰੋਲ ਜਮੀ ਨਹੀਂ ਕਰ ਸਕਦੇ ਜੋ ਦਿਲ ਦੇ ਸੱਚੇ ਹੁੰਦੇ ਆ, ਸਾਫ਼ ਹੁੰਦੇ ਆ, ਉਹ ਨਹੀਂ ਕੰਟਰੋਲ ਕਰ ਸਕਦੇ। ਉਹਨਾਂ ਦਾ ਨਾ ਤਾਂ ਰੋਣਾ ਰੁਕੇ, ਨਾ ਉਹ ਬੋਲਣੋਂ ਰੁਕਣ, ਅਤੇ ਫਿਰ ਉਹ ਸਭ ਦੀਆਂ ਨਜ਼ਰਾਂ ਦੇ ਵਿੱਚ ਬੁਰੇ ਬਣ ਜਾਂਦੇ ਆ। ਉਹ ਕਹਿ ਦਿੰਦੇ ਆ ਵੀ ਇਹ ਤਾਂ ਬਾਹਲਾ ਬੋਲਦਾ, ਇਹਨੂੰ ਤਾਂ ਅਕਲ ਨਹੀਂ, ਇਹਨੂੰ ਤਾਂ ਮੌਤ ਨਹੀਂ, ਇਹਨੂੰ ਤਾਂ ਉਹ ਮੂਹਰਲੇ ਬੰਦੇ ਨੂੰ ਨਹੀਂ ਪਤਾ ਹੁੰਦਾ ਵੀ ਉਹ ਇੱਦਾਂ ਦਾ ਕਿਉਂ ਕਰ ਰਿਹਾ ਹੁੰਦਾ। ਉਹ ਉਹਦੀ ਜ਼ਿੰਦਗੀ 'ਚੋਂ ਜਮੀ ਬਾਈਕਾਟ ਕਰਨ ਨੂੰ ਫਿਰਦਾ ਹੁੰਦਾ ਵੀ ਯਾਰ ਮੈਂ ਜਮੀ ਬਾਈਕਾਟ ਕਰਦਾ, ਮੇਰਾ ਇਨਸਲਟ ਹੋਇਆ, ਮੇਰੀ ਬੇਇੱਜ਼ਤੀ ਹੋਈ ਆ, ਮੇਰੇ ਨਾਲ ਕੋਈ ਫਰੋਡ ਹੋਇਆ, ਹੈ ਨਾ, ਵੀ ਮੈਨੂੰ ਕਿਸੇ ਨੇ ਸਿੱਟਣ ਦੀ ਕੋਸ਼ਿਸ਼ ਕੀਤੀ ਹੈ। ਅਤੇ ਉੱਠਣਾ ਕਿਹਨੇ ਹੁੰਦਾ? ਉੱਠਣਾ ਤੁਸੀਂ ਖੁਦ ਹੁੰਦਾ, ਠੀਕ ਹੈ।
ਉੱਠੋਗੇ, ਚੰਗੇ ਰਹੋਗੇ। ਕਿਸੇ ਦੇ ਪੈਰਾਂ 'ਚ ਡਿੱਗੋਗੇ ਤਾਂ ਤੁਹਾਡੀ ਕਦਰ ਫਿਰ ਉਹੀ ਹੋਣੀ ਹੈ, ਤੁਹਾਨੂੰ ਠੇਡੇ ਵੱਜਣਗੇ। ਠੇਡੇ ਖਾ ਕੇ ਉੱਠਣ ਦਾ ਕੋਈ ਫਾਇਦਾ ਨਹੀਂ ਵੀਰੇ। ਜਦੋਂ ਤੁਹਾਨੂੰ ਪਤਾ ਲੱਗ ਜੇ ਵੀ ਹੁਣ ਸਾਡੇ ਠੇਡੇ ਵੱਜਣਗੇ, ਉਦੋਂ ਆਪਣੇ ਆਪ ਨੂੰ ਕੰਟਰੋਲ ਕਰੋ। ਕੰਟਰੋਲ ਕਰਕੇ ਵਾਹਿਗੁਰੂ 'ਤੇ ਛੱਡੋ ਕੁਛ, ਕੁਛ ਆਪਣੇ 'ਤੇ ਕੰਟਰੋਲ ਕਰੋ, ਠੀਕ ਹੈ। ਮੈਂ ਕੀਤਾ, ਮੈਂ ਇੰਨੀਆਂ ਕੁਰਬਾਨੀਆਂ ਦਿੱਤੀਆਂ, ਤੁਸੀਂ ਦੇ ਹੀ ਨਹੀਂ ਸਕਦੇ। ਮੈਂ ਹਰ ਇੱਕ ਰਿਸ਼ਤੇ 'ਚ ਕੁਰਬਾਨੀ ਦਿੱਤੀ ਹੈ, ਹਰ ਇੱਕ ਰਿਸ਼ਤਾ ਛੱਡਿਆ, ਹਰ ਇੱਕ ਦੇ ਵਿੱਚ ਹਰ ਇੱਕ ਆ ਜਾਂਦਾ। ਇਕੱਲੇ ਬੱਚਿਆਂ ਨੂੰ ਛੱਡ ਕੇ ਮੈਂ ਹਰ ਇੱਕ ਰਿਸ਼ਤਾ ਛੱਡਿਆ। ਜਦੋਂ ਮੈਨੂੰ ਹਰ ਇੱਕ ਰਿਸ਼ਤਾ ਦੁੱਖ ਦੇਣ ਲੱਗ ਗਿਆ, ਟੌਰਚ ਕਰਨ ਲੱਗ ਗਿਆ, ਹਰ ਇੱਕ ਰਿਸ਼ਤੇ ਨੇ ਮੈਨੂੰ ਦਰਦ ਦੇਣੇ ਸ਼ੁਰੂ ਕਰਤੇ। ਇੱਕ ਦਰਦ ਹੁੰਦਾ ਵੀਰੇ, ਤੁਹਾਡੇ ਸੱਟ ਵੱਜ ਗਈ, ਤੁਸੀਂ ਬਿਮਾਰ ਹੋ ਗਏ, ਉਹ ਦਰਦ ਤੁਸੀਂ ਗੋਲੀਆਂ ਨਾਲ ਖਤਮ ਕਰ ਲਓਗੇ, ਠੀਕ ਹੈ। ਇੱਕ ਦਰਦ ਐਸਾ ਹੁੰਦਾ ਤੁਹਾਡੇ ਆਪਣੇ ਦੇ ਦੇਣ ਤੁਹਾਨੂੰ, ਹੈ ਨਾ, ਤੁਹਾਡੀ ਫੈਮਿਲੀ ਦਾ ਕੋਈ ਵੀ ਮੈਂਬਰ ਤੁਹਾਨੂੰ ਦਰਦ ਦੇ ਦੇ, ਉਹ ਦਰਦ ਦੀ ਕੋਈ ਦਵਾਈ ਨਹੀਂ ਹੁੰਦੀ। ਉਹਦੀ ਦਵਾਈ ਕੀ ਹੁੰਦੀ ਹੈ? ਤੁਸੀਂ ਆਪਣੇ ਆਪ ਉਹਨੂੰ ਕੰਟਰੋਲ ਕਰਨਾ ਹੁੰਦਾ। ਕੋਈ ਵੀ ਦਵਾਈ ਨਹੀਂ ਹੈਗੀ ਜਿਹੜਾ ਤੁਹਾਡੇ ਦਰਦਾਂ 'ਚੋਂ ਤੁਹਾਨੂੰ ਕੱਢ ਦੇ। ਵੱਧ ਤੋਂ ਵੱਧ ਤੁਸੀਂ ਸਟ੍ਰੈਸ ਦੀ ਗੋਲੀ ਲੈ ਲਓਗੇ, ਹੈ ਨਾ, ਉਹਦੇ ਨਾਲ ਕੁਛ ਸਮੇਂ ਲਈ ਠੀਕ ਹੋ ਜਾਓਗੇ, ਫਿਰ ਉਹੀ ਹਾਲ ਹੋ ਜਾਣਾ ਤੁਹਾਡਾ। ਸੋ ਮੇਰੀ ਰਿਕੁਐਸਟ ਹੈ ਵੀ ਕਿਸੇ ਰਿਸ਼ਤੇ, ਜਿਹੜਾ ਰਿਸ਼ਤਾ ਤੁਹਾਡਾ ਬਣਨਾ ਨਹੀਂ ਚਾਹੁੰਦਾ, ਇਹੋ ਜਿਹੇ ਰਿਸ਼ਤਿਆਂ ਪਿੱਛੇ ਤੁਸੀਂ ਭੱਜਿਆ ਨਾ ਕਰੋ, ਕਿਉਂਕਿ ਇਹ ਪਰਮਾਤਮਾ ਦੀ ਲਾਠੀ ਹੈ। ਸਭ ਕੁਛ ਪਰਮਾਤਮਾ 'ਤੇ ਛੱਡ ਦਿਓ, ਉਹ ਆਪੇ ਬਦਲੇ ਲੈਂਦਾ। ਜਦੋਂ ਆਪਾਂ ਆਪ ਬਦਲਾ ਲੈਣ 'ਤੇ ਤੁਰ ਪੈਂਦੇ ਹਾਂ, ਹੈ ਨਾ, ਉਦੋਂ ਨੁਕਸਾਨ ਹੀ ਹੁੰਦਾ, ਮੇਰਾ ਵੀ ਹੋਇਆ, ਹੈ ਨਾ। ਤੁਸੀਂ ਕੁਛ ਚੀਜ਼ਾਂ ਰੱਬ 'ਤੇ ਛੱਡੋ, ਰੱਬ ਆਪੇ ਬਦਲੇ ਲੈਂਦਾ, ਪਰਮਾਤਮਾ ਲੈਂਦਾ। ਜਦੋਂ ਤੁਸੀਂ ਕਿਸੇ ਨੂੰ ਦਿਲੋਂ ਰਿਸਪੈਕਟ ਦਿੱਤੀ ਹੈ ਅਤੇ ਮੂਹਰਲੇ ਨੇ ਤੁਹਾਨੂੰ ਕੱਖਾਂ ਵਾਂਗੂ ਰੋਲਿਆ, ਹੈ ਨਾ, ਤਾਂ ਮੇਰੀ ਗੱਲ ਯਾਦ ਰੱਖਿਓ, ਲੜ ਬੰਨ੍ਹ ਲਿਓ, ਇੱਕ ਦਿਨ ਉਹਦੀ ਵਾਰੀ ਵੀ ਆ ਜਾਣੀ ਹੈ ਅਤੇ ਉਦੋਂ ਤੁਸੀਂ ਇੰਨੇ ਸਟਰੋਂਗ ਹੋ ਚੁੱਕੇ ਹੋਵੋਗੇ, ਤੁਹਾਨੂੰ ਅਸਰ ਨਹੀਂ ਪੈਣਾ, ਤੁਹਾਨੂੰ ਫਰਕ ਨਹੀਂ ਪੈਣਾ। ਕਿਉਂਕਿ ਕੋਈ ਵੀ ਚੀਜ਼ ਹੈ ਵੀਰੇ, ਜਦੋਂ ਆਪਾਂ ਕਿਸੇ ਚੀਜ਼ ਨੂੰ 21 ਦਿਨਾਂ ਲਈ ਛੱਡ ਦਈਏ ਨਾ ਦਿਲੋਂ, ਇਹ ਪੂਰਾ 21 ਦਿਨਾਂ ਦਾ ਇੱਕ ਪੈਕੇਜ ਆ। 21 ਦਿਨ ਤੁਸੀਂ ਕੋਈ ਖਾਣ ਵਾਲੀ ਚੀਜ਼ ਛੱਡ ਦਿਓ ਵੀ ਮੈਂ ਆਹ ਚੀਜ਼ ਖਾਣੀ ਨਹੀਂ, ਜੇ ਤੁਸੀਂ 21 ਦਿਨ ਉਹ ਚੀਜ਼ ਨਹੀਂ ਖਾਧੀ, ਤੁਹਾਡਾ ਉੱਥੋਂ ਨੱਕ ਮੁੜ ਜਾਣਾ ਆਪਣੇ ਆਪ। ਦੂਜੇ ਨੰਬਰ 'ਤੇ ਆ ਗਿਆ ਰਿਸ਼ਤਾ। 21 ਦਿਨ ਜਿਹੜੇ ਰਿਸ਼ਤੇ ਨੂੰ ਤੁਸੀਂ ਮਨੋਂ ਭੁਲਾ ਤਾ, ਉਹ ਤੋਂ ਪਾਸਾ ਵੱਟ ਗਏ, ਸਮਝ ਲਓ ਤੁਸੀਂ ਆਪਣੇ 'ਤੇ ਕੰਟਰੋਲ ਕਰਨ ਲੱਗ ਗਏ ਵੀ ਉਹ ਰਿਸ਼ਤੇ ਨਾਲ ਫਿਰ ਤੁਹਾਨੂੰ ਫਰਕ ਨਹੀਂ ਪੈਣਾ, ਤੁਸੀਂ ਆਪਣੀ ਜ਼ਿੰਦਗੀ 'ਚ ਅੱਗੇ ਵਧੋਗੇ। ਹਾਂ, ਜ਼ਿੰਦਗੀ 'ਚ ਅੱਗੇ ਵਧਣ ਦੇ ਲਈ, ਆਪਣੇ ਦਰਦ ਦੁੱਖ ਮਿਟਾਉਣ ਲਈ ਕੁਛ ਨਵਾਂ ਕਰੋ। ਨਵਾਂ ਜ਼ਰੂਰੀ ਆ ਕਰਨਾ। ਕਦੇ ਵੀ ਕਿਸੇ ਦੇ ਬੰਦਸ਼ 'ਚ ਨਾ ਰਹੋ, ਨਾ ਤਾਂ ਕਿਸੇ ਨੂੰ ਬੰਨ੍ਹਣ 'ਚ ਰੱਖੋ ਨਾ ਰਹੋ, ਕਿਉਂਕਿ ਨਾ ਤਾਂ ਆਪਾਂ ਬੰਨ੍ਹਣ 'ਚ ਕਿਸੇ ਨੂੰ ਰੱਖ ਸਕਦੇ ਹਾਂ ਅਤੇ ਨਾ ਆਪਾਂ ਰਹਿ ਸਕਦੇ ਹਾਂ, ਇਹ ਵੀ ਗੱਲ ਸੱਚ ਹੈ, ਠੀਕ ਹੈ। ਕੁਛ ਨਵਾਂ ਕਰੋ, ਕੁਛ ਨਵੀਆਂ ਚੀਜ਼ਾਂ ਵੱਲ ਧਿਆਨ ਦਿਓ ਆਪਦਾ। ਜਦੋਂ ਤੁਸੀਂ ਆਪਣੇ ਮਨ ਨੂੰ ਸਟਰੋਂਗ ਕਰਨਾ, ਮਨ ਸਟਰੋਂਗ ਕਰਨਾ ਪੈਂਦਾ ਵੀਰੇ, ਕਿਉਂਕਿ ਇਹ ਚੀਜ਼ ਮੈਥੋਂ ਵੱਧ ਕੇ ਤੁਸੀਂ ਜਾਣ ਨਹੀਂ ਸਕਦੇ। ਕਿਸੇ ਮੂਹਰੇ ਰੋਣ ਨਾਲ ਤੁਹਾਨੂੰ ਕੁਛ ਨਹੀਂ ਮਿਲਦਾ, ਕਿਸੇ 'ਤੇ ਕੋਈ ਅਸਰ ਨਹੀਂ ਹੁੰਦਾ। ਉਹ ਮੂਹਰਲਾ ਬੰਦਾ ਅੱਪ ਹੁੰਦਾ। ਅਪਗ੍ਰੇਡ ਦਾ ਮਤਲਬ ਵੀ ਉਹ ਖੁਸ਼ ਹੁੰਦਾ ਵੀ ਇਹ ਮੈਂ ਇਹਨੂੰ ਇਗਨੋਰ ਮਾਰ ਰਿਹਾ, ਇਹ ਰੋ ਰਿਹਾ, ਇਹ ਮੇਰੇ ਪਿੱਛੇ ਆਉਣ ਨੂੰ ਫਿਰਦਾ, ਇਹ ਮੇਰੇ ਨਾਲ ਰਹਿਣਾ ਚਾਹੁੰਦਾ। ਤਾਂ ਉੱਥੇ ਤੁਸੀਂ ਵੀ ਇਗਨੋਰ ਮਾਰੋ। ਇਗਨੋਰ ਫਿਰ ਐਡੀ ਕੁ ਤਕੜੀ ਬਣਾ ਲਓ ਹੌਲੀ ਹੌਲੀ ਵੀ ਮੂਹਰਲੇ ਬੰਦੇ ਦੀਆਂ ਵੀ ਚੀਕਾਂ ਨਿਕਲਣ ਵੀ ਮੈਂ ਇਹਨੂੰ ਰੋਲਣ ਦੀ ਕੋਸ਼ਿਸ਼ ਕੀਤੀ ਸੀ, ਮੈਂ ਇਹਨੂੰ ਵਾਧੂ ਸਮਝਦਾ ਸੀ। ਕਹਿੰਦੇ ਬੰਦੇ ਦੀ ਕਦਰ ਉਦੋਂ ਪੈਂਦੀ ਜਦੋਂ ਬੰਦਾ ਇੱਕ ਬੰਦੇ ਤੋਂ ਦੂਰ ਹੋ ਜਾਂਦਾ, ਠੀਕ ਆ। ਜਿੰਨਾ ਚਿਰ ਕੋਈ ਵੀ ਚੀਜ਼ ਕੋਲੇ ਪਈ, ਆਪਣੇ ਕੋਲੇ ਪਈ, ਆਪਾਂ ਕਦਰ ਨਹੀਂ ਕਰਦੇ, ਹੈ ਨਾ। ਉਹ ਚੀਜ਼ ਕੋਲੇ ਪਈ ਹੈ, ਆਪਣੀ ਕਦਰ ਹੁੰਦੀ ਨਹੀਂ। ਜਦੋਂ ਉਹ ਚੀਜ਼ ਆਪਣੇ ਤੋਂ ਦੂਰ ਵਗ ਜਾਂਦੀ, ਆਪਾਂ ਉਹਦੀ ਕਦਰ ਨਹੀਂ ਕਰਦੇ, ਫਿਰ ਉਹਦੇ ਲਈ ਚੀਕਾਂ ਮਾਰਦੇ, ਰੋਂਦੇ ਹਾਂ। ਉਹ ਸਮਾਂ ਜ਼ਰੂਰ ਆਉਂਦਾ। ਥੋੜ੍ਹਾ ਪੇਸ਼ੈਂਸ ਰੱਖੋ, ਤੁਹਾਡੀ ਦੂਰੀ ਬਣਾ ਕੇ ਰੱਖੋ, ਸਾਰਾ ਕੁਛ ਹੁੰਦਾ ਇੱਥੇ ਵੀਰੇ। ਮੈਂ ਅੱਖੀਂ ਦੇਖ ਰਹੀ ਹਾਂ ਵੀ ਜਿਨ੍ਹਾਂ ਨੇ ਜਿਨ੍ਹਾਂ ਨੂੰ ਛੱਡਿਆ ਸੀ ਹੈ ਨਾ, ਵਜ੍ਹਾ ਕਾਰਨ ਛੱਡਿਆ ਸੀ, ਝੂਠਾ ਛੱਡਿਆ ਸੀ, ਸੱਚਾ ਛੱਡਿਆ ਸੀ, ਉਹਦੇ ਉੱਪਰ ਟਿੱਪਣੀ ਨਹੀਂ ਕਰਨਾ ਚਾਹੁੰਦੇ ਹੈ ਨਾ। ਪਰ ਉਹ ਅੱਜ ਰੋਂਦੇ ਆ ਉਹਨਾਂ ਨੂੰ ਯਾਦ ਕਰਕੇ, ਪਰ ਉਹ ਉਹਨਾਂ ਦੀ ਜ਼ਿੰਦਗੀ 'ਚ ਨਹੀਂ ਰਹੇ। ਕਿਉਂ? ਕਿਉਂਕਿ ਜਦੋਂ ਇੱਕ ਬੰਦਾ ਸਬਰ ਕਰਨਾ ਸਿੱਖ ਲੈਂਦਾ ਹੈ ਨਾ, ਸਬਰ ਐਡਾ ਵੱਡਾ ਹਥਿਆਰ ਆ, ਜਿਹੜੇ ਬੰਦੇ ਨੂੰ ਕਰਨਾ ਆ ਗਿਆ ਵੀਰੇ, ਫਿਰ ਮੂਹਰਲੇ ਦੀਆਂ ਤਾਂ ਚੀਕਾਂ ਨਿਕਲ ਹੀ ਜਾਂਦੀਆਂ, ਠੀਕ ਹੈ। ਸਿੱਧੂ ਮੂਸੇਵਾਲੇ ਨੇ ਕਿਹਾ ਸੀ ਵੀ ਜਦੋਂ ਕਹਿੰਦਾ ਕੋਈ ਬੰਦਾ ਸਬਰ ਕਰਨਾ ਸਿੱਖ ਜੇ, ਕਿਸੇ ਬੰਦੇ ਨੂੰ ਕਹਿੰਦਾ ਸਬਰ ਆ ਜੇ, ਸਿੱਧੂ ਨੇ ਇਹ ਗੱਲ ਕਹੀ ਸੀ, ਕੋਈ ਬੰਦਾ ਕਹਿੰਦਾ ਬਾਈ ਜਦੋਂ ਸਬਰ ਕਰਨਾ ਸਿੱਖ ਗਿਆ, ਉਹਨੂੰ ਸਬਰ ਕਰਨਾ ਆ ਗਿਆ, ਉਹਨੂੰ ਕਹਿੰਦਾ ਫਿਰ ਫਰਕ ਨਹੀਂ ਪੈਂਦਾ ਆਪਣੇ ਬੇਗਾਨਿਆਂ ਦਾ ਕਹਿੰਦਾ, ਅਤੇ ਉਹ ਚੀਜ਼ਾਂ 'ਚੋਂ ਕਹਿੰਦਾ ਨਿਕਲ ਆਉਂਦਾ ਹੁੰਦਾ। ਸੋ ਮੈਂ ਵੀ ਫੁੱਲ ਕੋਸ਼ਿਸ਼ ਕਰੂੰਗੀ ਵੀ ਮੈਂ ਵੀ ਸਿੱਧੂ ਬੇਟੇ ਦੀ ਵਰਗੀ ਸੋਚ, ਆਪਣੀ ਸੋਚ ਬਣਾਵਾਂ, ਸੋਚ ਨੂੰ ਅਪ ਕਰਾਂ, ਕੋਸ਼ਿਸ਼ ਕਰੂੰਗੀ, ਨਵੀਆਂ ਚੀਜ਼ਾਂ ਕਰੂੰਗੀ। ਜਿੰਮ ਜਾਓ ਤੁਸੀਂ, ਜਿੰਮ ਜਾਓ, ਜਿੰਮ 'ਚ ਤੁਹਾਨੂੰ ਲੱਖਾਂ ਤਰ੍ਹਾਂ ਦੀਆਂ ਮਤਲਬ ਭੈਣਾਂ ਮਿਲਦੀਆਂ ਉੱਥੇ। ਲੇਡੀ ਜਿੰਮ ਵੀ ਹੁੰਦੇ ਆ, ਜੈਂਟਸ ਜਿੰਮ ਵੀ ਹੁੰਦੇ ਆ, ਅਲੱਗ ਅਲੱਗ ਹੁੰਦੇ। ਜਿੰਮ ਜਾਓ, ਥੋੜ੍ਹੀ ਬਹੁਤੀ ਆਪਣੀ ਸਿਹਤ ਬਣਾਓ ਹੈ ਨਾ, ਜਿਹਦੇ ਕੋਲ ਟਾਈਮ ਹੈ, ਠੀਕ ਹੈ। ਅਤੇ ਛੋਟੀਆਂ ਮੋਟੀਆਂ ਪਾਰਟੀਆਂ ਕਰੋ, ਆਪਣੇ ਆਪ ਨੂੰ ਬਿਜ਼ੀ ਰੱਖੋ, ਥੋੜ੍ਹਾ ਕੋਈ ਮੂਵੀ ਮਾਵੀ ਦੇਖ ਆਓ ਹੈ ਨਾ। ਤੁਸੀਂ ਫਰੀ ਹੁੰਦੇ ਹੋ, ਤੁਸੀਂ ਮੰਨ ਲਾ ਘਰੇ ਬੈਠੇ ਤਾਂ ਕਈ ਵਾਰ ਚਿੱਤ ਅੱਕ ਜਾਂਦਾ, ਤੁਸੀਂ ਦੁਖੀ ਵੀ ਹੋ ਜਾਂਦੇ, ਤਾਂ ਉਸ ਟਾਈਮ 'ਤੇ ਤੁਸੀਂ ਕਿਤੇ ਐਸੀ ਜਗ੍ਹਾ 'ਤੇ ਜਾਓ ਜਿੱਥੇ ਤੁਹਾਨੂੰ ਸਕੂਨ ਮਿਲੇ, ਠੀਕ ਹੈ। ਕੋਈ ਰੋਜ਼ ਗਾਰਡਨ ਚੱਲ ਜਾਓ, ਗੁਰੂ ਘਰ ਚੱਲ ਜਾਓ ਹੈ ਨਾ, ਜਿਹਦੇ ਵੀ ਜਿਹੜੀ ਚੀਜ਼ ਨੇੜੇ ਪੈਂਦੀ ਆ ਹੈ ਨਾ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖੋ, ਤੁਹਾਡੀ ਜ਼ਿੰਦਗੀ ਹੌਲੀ ਹੌਲੀ ਸੁਧਰਨ ਲੱਗ ਜੂਗੀ। ਮੈਂ ਵੀ ਕੋਸ਼ਿਸ਼ ਕਰੂੰ ਆਪਣੀ ਜ਼ਿੰਦਗੀ ਸੁਧਾਰਨ ਦੀ ਅਤੇ ਤੁਹਾਨੂੰ ਵੀ ਇਹੀ ਐਡਵਾਈਸ ਦਿੰਦੀ ਹਾਂ, ਤੁਸੀਂ ਆਪਣੀ ਜ਼ਿੰਦਗੀ ਸੁਧਾਰੋ। ਮੈਂ ਅੱਗੇ ਵਧ ਰਹੀ ਹਾਂ, ਤੁਸੀਂ ਵੀ ਵਧੋ, ਸਾਰਾ ਕੁਛ ਛੱਡ ਕੇ ਅੱਗੇ ਵਧੋ। ਦੁਨੀਆ ਖਤਮ ਨਹੀਂ ਹੁੰਦੀ ਕਿਸੇ ਦੇ ਕਰਨ 'ਤੇ, ਆਪਣੇ ਆਪ ਨੂੰ ਹੈਪੀ ਰੱਖਣਾ ਤੁਹਾਡਾ ਕੰਮ ਹੁੰਦਾ। ਸੋ ਹੁਣ ਆਪਣੀ ਕੰਮ ਵਾਲੀ ਕੁੜੀ ਆ ਗਈ, ਉਹਦਾ ਅਲਾਰਮ ਵੱਜ ਗਿਆ। ਕੋਈ ਵੀਡੀਓ ਬਣਾਉਣ 'ਚ ਕਮੀ ਰਹੀ ਹੋਵੇ ਤਾਂ ਸੌਰੀ ਚਾਹੁੰਦੇ ਆ। ਮਨਜੀਤ ਕੌਰ ਮਾਨ ਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ।